ਨਾਲ ਮੈਂ ਕਿਹਾ ਤੁਰ ਕੇ ਚੱਲਦੇ ਆਂ, ਆਰਾਮ ਨਾਲ ਚੱਲਦੇ ਆਂ ਮੂਹਰੇ। ਕੋਈ ਗੱਲ ਨਹੀਂ, ਆਰਾਮ ਨਾਲ ਲੈ ਚੱਲਦੇ ਆਂ। ਲੈ ਚੱਲ ਮੇਰਾ ਵੀਰ, ਮਿਹਨਤ ਦੀ ਉਹ ਗੱਲ ਆ, ਹੋਰ ਕੋਈ ਨਹੀਂ।
ਜਿਵੇਂ ਜੀ ਡੋਲੀ ਵਾਲੀ ਕਾਰ ਦੇ ਮਗਰ ਛੱਡਣ ਨਹੀਂ ਜਾਂਦੇ ਕੁੜੀ ਨੂੰ, ਇਸ ਤਰ੍ਹਾਂ ਜਾ ਰਹੇ ਸਾਡੇ ਬੰਦੇ ਵੀ ਕੋਈ ਵਿੱਚ ਨਾ ਫਸ ਜੇ ਆ ਕੇ ਜੀ।
ਤੁਹਾਡਾ ਡਿਪੂ ਤਾਂ ਇੰਨਾ ਅਮੀਰ ਆ, ਬੱਸਾਂ PRTC ਜਾਂ ਪੰਜਾਬ ਰੋਡਵੇਜ਼, ਤੁਸੀਂ ਤਾਂ ਜਨਾਨੀਆਂ ਨੂੰ ਫ੍ਰੀ ਕਹਿੰਦੇ ਜੀ, ਔਰਤਾਂ ਸਾਰੀਆਂ ਫ੍ਰੀ ਜਾਣਗੀਆਂ। ਐਡਾ ਅਮੀਰ ਆ, ਤੁਹਾਡੇ ਕੋਲ ਆਪਣੀਆਂ ਹੋਣੀਆਂ ਹੈ।
ਦਿਖਾਵਾ ਹੈ ਜੀ।
ਹੁਣ ਸਾਡੇ ਕੋਲ 18 ਡਿਪੂਆਂ ਦੇ ਵਿੱਚ ਰਿਕਵਰੀ ਕੋਈ ਨਹੀਂ ਹੈਗੀ ਵੀ ਜੇ ਰਿਕਵਰੀ ਉਹ ਮੰਗਾ ਲਈਏ ਆਪਾਂ।
PWD ਵਾਲੇ ਆਏ ਸੀ ਜਾਂ ਉਹ NHAI ਵਾਲੇ, ਉਹ ਕਹਿੰਦੇ ਜੀ ਸਾਡੀ ਲਾਈਟ ਦਾ 60-70 ਹਜ਼ਾਰ ਰੁਪਇਆ ਹੋ ਗਿਆ, ਦਿਓਗੇ ਕਿ ਇੰਸ਼ੋਰੈਂਸ ਭਰੂੰਗੀ ਜੀ ਉਹ?
ਇੰਸ਼ੋਰੈਂਸ ਸਾਡੀਆਂ ਬੱਸਾਂ ਦੀ ਕਿਸੇ ਦੀ ਨਹੀਂ ਜੀ ਹੈਗੀ। ਇਹ ਤਾਂ ਸਮਾਂ ਜੋ ਖਰਚਾ ਹੈ ਜੀ, ਉਹ ਵੀ ਸਾਡਾ ਡਰਾਈਵਰ ਹੈ ਜਿਹੜਾ, ਇਹਦੇ ਗਲ ਪੈਣਾ। ਜੇ ਹੁਣ ਉਹ ਗਰੀਬ ਮਾਰ ਕਰੀ, PWD ਵਾਲੇ ਖੰਭੇ ਦੇ ਵੀ 60-70 ਹਜ਼ਾਰ ਕਹਿੰਦੇ ਆ।
ਵਿਭਾਗ ਦਾ ਤੇ ਸਰਕਾਰ ਦਾ ਮਤਲਬ ਕਿ ਜਨਾਜ਼ਾ ਨਿਕਲਿਆ ਹੋਇਆ। ਜਿਹੜੀਆਂ ਗੱਡੀਆਂ ਦਾ ਲੋਹਾ ਕਿੰਨਾ ਕਮਜ਼ੋਰ ਆ, ਬਾਈ ਜੀ ਹੋਰੀਂ ਆਪ ਦੱਸਦੇ ਵੀ ਸੇਫਟੀ ਦੇ ਲਈ ਕੁਝ ਨਹੀਂ ਕੀਤਾ ਹੋਇਆ।
ਐਂਗਲ ਤਾਂ ਦੇਖੋ ਜੀ, ਇਹ ਦਾ ਐਂਗਲ ਅਸੀਂ ਘਰਾਂ ਟਾਕੀਆਂ ਨੂੰ ਨਹੀਂ ਲਾਉਂਦੇ ਹੈਗੇ, ਮਕਾਨ ਦੀਆਂ ਨੂੰ, ਜਿਹੜੇ ਇਹਨਾਂ ਨੇ ਗੱਡੀ ਨੂੰ ਲਾਏ ਹੋਏ ਆ।
ਚਾਰ ਬੰਦੇ ਗੱਡੀ 'ਚ ਬੈਠਣੇ ਹੋਵੇ ਨਾ, ਆਪਾਂ ਮਜ਼ਬੂਤੀ ਚੈੱਕ ਕਰਦੇ ਆ। ਇਹਦੇ ਮਤਲਬ 52, 52 ਤੋਂ ਵੀ ਬਾਹਰ 52 ਖੜੇ ਹੁੰਦੇ ਆ।
ਜੀ, ਤੁਸੀਂ ਕੰਡੇ ਤੇ ਚੜ੍ਹਾ ਕੇ ਦੇਖ ਲਓ ਪ੍ਰਾਈਵੇਟ ਗੱਡੀ ਤੇ ਇਹ ਵੀ, ਜੇ ਘੱਟੋ ਘੱਟ 10 ਕੁਇੰਟਲ, 15 ਕੁਇੰਟਲ ਦਾ ਨਾ ਇਹ ਵਜ਼ਨ ਇਹਦਾ ਘੱਟ ਨਿਕਲੇ ਦੂਈਆਂ ਗੱਡੀਆਂ ਨਾਲੋਂ।
ਜੋ ਵੀ ਕਮਾਈ ਆ, ਉਹ ਕੋਈ ਡਰਾਈਵਰ ਕੰਡਕਟਰ ਸਟਾਫ ਨੂੰ ਤਾਂ ਮਿਲਦੀ ਨਹੀਂ ਹੈਗੀ, ਜਾਣੀ ਉਹ ਮਹਿਕਮੇ ਦੇ ਖਾਤੇ। ਪਰ ਜੇ ਕੋਈ ਹਾਦਸਾ ਵਾਪਰ ਗਿਆ, ਕੋਈ ਘਟਨਾ ਹੋ ਗਈ, ਤਾਂ ਹਾਈਡਰੇ ਤੱਕ ਦੇ ਪੈਸੇ ਸਾਡਾ ਡਰਾਈਵਰ ਨੇ ਭਰਨੇ ਆ ਜੀ ਹੁਣ।
ਦੇਖ ਲਓ ਜੀ, ਆਹ ਬੱਸ ਨਹੀਂ ਹੈਗੀ, ਭੁਲੇਖਾ ਪਾਉਂਦੀ ਹੋਣੀ ਬੱਸ ਦਾ ਤੁਹਾਨੂੰ। ਕਹਿੰਦੇ ਜੀ ਇਹ ਰਿਕਵਰੀ ਵੈਨ ਆ।
ਬੱਸ ਦੇ ਮਗਰੇ ਟੋਚਨ ਪਾ ਕੇ ਲੈ ਜਾਂਦੇ ਜੀ। ਕੋਈ ਕਿਸੇ ਵੀ ਡਿਪੂ ਕੋਲ ਕੋਈ ਵੈਨ ਨਹੀਂ, ਕੋਈ ਰਿਕਵਰੀ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ। ਡੀਜ਼ਲ ਜੋਗੇ ਵੀ ਪੈਸੇ ਨਹੀਂ ਹੁੰਦੇ। ਕਈ ਵਾਰ ਡੀਜ਼ਲ ਬਿਨਾਂ ਵੀ ਕਦੇ ਕਹਿ ਦਿੰਦੇ ਖੜ੍ਹਾ ਦਿਓ 2 ਦਿਨ, ਥੋੜ੍ਹੀਆਂ ਬਹੁਤੀਆਂ ਚਲਾ ਲਓ, ਅੱਧੀਆਂ ਖੜ੍ਹੀਆਂ ਕਰ ਦਿੰਦੇ ਡੀਜ਼ਲ ਬਿਨਾਂ ਵੀ ਜੀ।
ਗੱਡੀਆਂ ਨੂੰ ਇਹਨਾਂ ਨੂੰ ਟਾਇਰ ਟੂ ਟਾਇਰ ਟੱਪਾ ਚੰਗਾ ਦਿੰਦੇ ਆ ਜੀ ਕਿ ਉਹ ਵੀ ਰੱਬ ਦੇ?
ਨਾ, ਕੋਈ ਚੰਗਾ ਚੁੰਗਾ ਨਹੀਂ, ਤੁਸੀਂ ਚੈੱਕ ਕਰ ਲਓ ਜਾ ਕੇ ਡਿਪੂ 'ਚ ਜਿੰਨੀਆਂ ਵੀ ਗੱਡੀਆਂ ਚੱਲਦੀਆਂ। ਪਹਿਲਾਂ ਕਹਿੰਦੇ ਨਹੀਂ ਹੁੰਦਾ ਰੋਡਵੇਜ਼ ਦੀ ਲਾਰੀ ਧੱਕਾ ਲਾਉਂਦੀ ਸਵਾਰੀ, ਉਹ ਕੰਮ ਹੋਇਆ ਬਾਈ ਜੀ ਹੁਣ ਤਾਂ।
ਜਿਹੜੀ ਪੁਰਾਣੀ ਬੱਸ ਹਰਿਆਣਾ ਬਾਡੀ ਲੱਗੀ ਵੀ, ਉਹ ਅੱਜ ਵੀ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਉਹਦੇ ਨਾਲ, ਤਾਂ ਉਹਦਾ ਇੰਨੀ ਡੈਮੇਜ ਨਹੀਂ ਹੁੰਦੀ ਹੈਗੀ ਜਿੰਨੀ ਕਿ ਇਹ ਜ਼ਿਆਦਾ ਬੱਸ ਜ਼ਿਆਦਾ ਖਿੰਡ ਜਾਂਦੀ ਹੈ। ਹੁਣ ਇਹੀ ਬਾਡੀ ਜਿਹੜੀ 12 ਲੱਖ ਦੇ ਵਿੱਚ ਲੱਗੀ ਵੀ ਹੈ, ਜੇ ਕਿਤੇ ਇਹੀ ਬਾਡੀ ਇਹ ਗੱਡੀਆਂ ਨੂੰ ਲਵਾਉਣੀ ਹੁੰਦੀ ਸੀ, ਭਦੌੜ ਬਾਡੀ ਬਿਲਡਰ ਵਧੀਆ ਸਾਰਾ ਕੁਝ ਲਾਉਂਦੇ ਆ, ਪ੍ਰਾਈਵੇਟ ਬੱਸਾਂ ਨੂੰ ਵੀ ਬਾਡੀ ਉੱਥੋਂ ਲੱਗਦੀ ਆ, ਉਹ 8.5-9 ਲੱਖ ਰੁਪਏ ਦੇ ਵਿੱਚ ਗੱਡੀ ਤਿਆਰ ਕੇ ਦਿੰਦੇ ਸੀ। ਕੋਈ ਇਹਦੇ 'ਚ ਡਰਾਈਵਰ ਦੀ ਸੇਫਟੀ ਨਹੀਂ, ਕਿਸੇ ਸਵਾਰੀ ਦੀ ਸੇਫਟੀ ਨਹੀਂ।
ਮਤਲਬ ਕਿ ਭਾਈ ਆਪਣੀ ਜ਼ਿੰਮੇਵਾਰੀ ਤੇ ਹੀ ਬੈਠੇ ਹੋ ਸਵਾਰੀਆਂ ਜੇ ਬੈਠਣਾ ਇਹਦੇ 'ਚ। ਹਾਂਜੀ, ਫ੍ਰੀ ਦੇ ਚੱਕਰਾਂ 'ਚ ਨਾ ਰਗੜੇ ਜਾਇਓ।
ਇਹੀ ਹਾਲ ਹੋਇਆ ਵਾ ਜੀ ਹੁਣ। ਹਾਂਜੀ ਹਾਂਜੀ ਹਾਂਜੀ।
ਜਿਹੜੀਆਂ ਬੱਸਾਂ ਤਾਂ ਉਧਰੋਂ ਆਉਂਦੀਆਂ ਆਪਣਾ ਹਿਮਾਚਲ ਤੋਂ, ਹਰਿਆਣੇ ਤੋਂ, ਉਹਨਾਂ ਦੇ ਬੋਰਡ ਹਿੰਦੀ 'ਚ ਆ, ਉਹ ਨਹੀਂ ਦੇਖਦੇ ਵੀ ਅਸੀਂ ਪੰਜਾਬ ਦੇ ਵਿੱਚ ਚੱਲਣਾ ਹੈ ਜੀ, ਪੰਜਾਬ ਦੇ ਬੋਰਡ ਪੰਜਾਬੀ 'ਚ ਕਰਦੀ ਉੱਥੇ ਜਾ ਕੇ। ਪਰ ਆਪਣੇ ਵਾਲੇ ਕਹਿੰਦੇ ਜੀ ਅਸੀਂ ਤਾਂ ਹਿਮਾਚਲ ਨੂੰ ਜਾਣਾ ਹੁੰਦਾ ਤਾਂ ਹਿੰਦੀ 'ਚ ਲਿਖਦੇ ਹਾਂ ਜੀ ਆਪਾਂ। ਫਿਰ ਇਹ ਤਾਂ ਜਦੋਂ ਤੁਸੀਂ ਪੰਜਾਬ ਤੋਂ ਜਾਂਦੇ ਹੋ ਉਹ ਉਹਨਾਂ ਦੀ ਮਜਬੂਰੀ ਆ, ਉਹ ਸਿੱਖਣ। ਇੱਥੇ ਆਪਣੇ ਵੀ ਤਾਂ ਫਿਰ ਉਹ ਹਿੰਦੀ ਦੇ ਹੀ ਪੜ੍ਹਦੇ ਆ ਜੀ ਉਹਨਾਂ ਦੇ। ਜਿਹੜੀ ਗੱਡੀ ਕੰਡਮ ਹੋ ਜਾਵੇ ਫਿਰ ਉਹ ਕਹਿੰਦੇ ਰਿਕਵਰੀ ਹੋ ਜਾਂਦੀ ਹੈ ਜੀ। ਇਹ ਰਿਕਵਰੀ ਹੈ ਜੀ ਇਹ?
ਹਾਂਜੀ ਹਾਂਜੀ, ਰਿਕਵਰੀ ਵਾਲੀ।
ਖਿੱਚ ਲੈਂਦੀ ਹੈ ਜੀ।
ਵਾਹ, ਖਿੱਚੀ ਜਾਂਦੀ ਆ ਜੀ।
ਟਾਇਰ ਤਾਂ ਇਹਦੇ ਆਪਣੇ ਘਸੇ ਪਏ।
ਬਿਲਕੁਲ, ਜੋ ਸਰਕਾਰ ਦਾ ਹਿਸਾਬ ਕਿਤਾਬ ਆ ਉਹੀ ਆ ਜੀ ਜੋ ਵੀ।
ਇੱਧਰ ਬਾਈਪਾਸ ਚੱਲ ਜਾਣੀ ਬਾਰੇ
ਉਹ ਹੈਡ ਕੋਲ ਜਾਣੀ ਆ ਬਾਈ, ਮਿਹਨਤ ਵਾਲੀ ਉਹ ਗੱਲ ਆ, ਸਾਡੇ ਉਹ ਕ੍ਰੇਨ ਨਹੀਂ ਹੈਗੀ।
ਕ੍ਰੇਨ ਨਹੀਂ ਹੈਗੀ ਯਾਰ।
ਤਾਂ ਮੈਂ ਦਵਾ ਦੇਣਾ, ਰਿਕਵਰੀ ਨਾਲ ਸੌਖੀ ਜਾਊਗੀ, ਇਦਾਂ ਤੁਹਾਨੂੰ ਔਖਾ ਹੋ ਜਾਣਾ ਕਿਉਂਕਿ ਨੁਕਸਾਨ ਹੋਰ ਹੋ ਜਾਣਾ ਇਹਦਾ ਮੈਨੂੰ ਕੋਈ।
ਤੁਹਾਨੂੰ ਵੀ ਰਿਸਕ ਆ ਬਾਈ।
ਹਾਂ ਜੀ, ਇਹ ਕਿਉਂਕਿ ਹਾਈਟ ਨਹੀਂ ਤਾਰਾਂ ਤੂਰਾਂ ਕਰਕੇ ਜੇ ਵੱਜ ਗਈ ਤਾਂ ਪਿੱਛੇ ਦਾ ਨੁਕਸਾਨ ਹੋ ਜਾਣਾ।
ਇਹ ਤੁਸੀਂ ਵਿਭਾਗ ਦੀ ਆ, ਹੈਡਰਾ ਵਿਭਾਗ ਦਾ ਇਹ?
ਨਹੀਂ, ਪ੍ਰਾਈਵੇਟ ਹੈ ਜੀ।
ਇਹ ਪ੍ਰਾਈਵੇਟ ਹੈ, ਤੁਹਾਡਾ ਵਿਭਾਗ ਦਾ ਨਹੀਂ ਹੈਗਾ?
ਨਹੀਂ ਜੀ, ਸਾਡੇ ਹੈ ਨਹੀਂ, ਸਾਡਾ ਕੋਈ ਇਹੋ ਜਿਹੀ ਸਹੂਲਤ।
ਬਾਈ ਜੀ ਤੁਸੀਂ ਤਾਂ ਮਿਹਨਤਾਂ ਤੇ ਉਤਰ ਆਏ ਹੁਣ।
ਤੇ ਵੀਰੇ ਕਰੀਏ ਕਿਆ ਹੁਣ, ਸਰਕਾਰ ਵੱਲ ਤੇ ਹੈ ਨਹੀਂ।
ਕਰੀਏ ਕਿਆ ਜੀ, ਪੈਰੀ ਬਾਈ ਦੀ ਬੇ ਡਿਪੂ ਰਾਤ ਨੂੰ ਅਗਰ ਧੁੰਦਾਂ ਪੈਂਦੀਆਂ ਜੀ, ਕੋਈ ਫਸ ਗਿਆ ਆ ਕੇ ਵਿੱਚ ਫੇਰ ਔਖੀ ਹੋਣੀ ਜੀ, ਕੋਈ ਸਮਾਨ ਚੋਰੀ ਹੋ ਗਿਆ ਫੇਰ ਔਖਾ ਹੋਣਾ ਜੀ।
ਦਿਖਾਇਓ ਗੱਡੀ ਬਾਹਰ ਲੱਦੀ ਹੋਈ ਹੈਡਰੇ ਦੇ ਉੱਤੇ। ਬਾਈ ਜੀ ਮਿਹਨਤਾਂ ਕਰਨ ਲੱਗੇ, ਕਹਿੰਦੇ ਵਿਭਾਗ ਕੋਲ ਹੈ ਆਪਣੀਆਂ ਕਰੇਨਾਂ ਨਹੀਂ ਹੈ।
ਕੋਈ ਗੱਲ ਨਹੀਂ, ਆਰਾਮ ਨਾਲ ਲੈ ਚੱਲਦੇ ਆ ਯਾਰ, ਅਸੀਂ ਨਾਲ ਹੋ ਕੇ ਆਪ ਕਰਵਾਉਂਦੇ ਆ।
ਯਾਰ ਅਸੀਂ ਤੁਰ ਕੇ ਚੱਲਾਂਗੇ,
ਆਪਾਂ ਮੂਹਰੇ ਮੂਹਰੇ ਤੁਰ ਕੇ ਚੱਲਦੇ ਆ ਨਾਲ, ਮੈਂ ਕਿਹਾ ਤੁਰ ਕੇ ਚੱਲਦੇ ਆ, ਆਰਾਮ ਨਾਲ ਚੱਲਦੇ ਆ ਮੂਹਰੇ।
ਨਾ ਫੁੱਟ ਜਾਣਾ ਮੈਨੂੰ ਕੋਈ
ਕੋਈ ਗੱਲ ਨਹੀਂ, ਆਰਾਮ ਨਾਲ ਲੈ ਚੱਲਦੇ ਆ। ਲੈ ਚੱਲ ਮੇਰਾ ਵੀਰ, ਮਿਹਨਤ ਦੀ ਉਹ ਗੱਲ ਆ, ਹੋਰ ਕੋਈ ਨਹੀਂ। ਠੀਕ ਹੈ ਜੀ, ਆਰਾਮ ਨਾਲ ਮੋੜ ਲੈ ਇੱਥੇ ਦੇ।
ਪਤਾ ਕਿਆ, ਉਰੇ ਖੜਾਉਣੇ ਨੂੰ ਜੇ ਬੈਂਟਰੇ ਖੁੱਲ ਗਏ ਫੇਰ ਪੰਗਾ।
ਚੱਕ ਲਿਆ ਫੇਰ ਵੀ ਔਖਾ ਹੈ।
ਬੈਟਰਾ ਖੁੱਲ ਗਿਆ, ਔਖਾ ਹੋ ਜਾਣਾ ਯਾਰ।
ਆ ਜਾ ਮੇਰਾ ਵੀਰ, ਘੁਮਾ ਲੈ।
ਸਾਡੇ ਕਿਸੇ ਡਿਪੂ 'ਚ ਹੈ ਨਹੀਂ, ਜੇ ਰਿਕਵਰੀ ਵੈਨ ਹੁੰਦੀ ਅਸੀਂ ਚਲੋ ਪਾ ਕੇ ਲੈ ਜਾਂਦੇ। ਸਾਡੇ ਤਾਂ ਬੱਸ ਦੀਆਂ ਸੀਟਾਂ ਕੱਢੀਆਂ ਹੋਈਆਂ ਵੈਨ ਦੀਆਂ ਵੀ, ਆ ਇੱਥੇ ਖੜੀ ਆ, ਦੇਖ ਲਓ ਹਾਲ, ਤਾਂ ਸਾਨੂੰ ਲਿਜਾਣੀ ਪੈਣੀ।
ਹੁਣ ਸਾਡੇ ਕੋਲ 18 ਡਿਪੂਆਂ ਦੇ ਵਿੱਚ ਰਿਕਵਰੀ ਕੋਈ ਨਹੀਂ ਹੈਗੀ ਵੀ ਜੇ ਰਿਕਵਰੀ ਉਹ ਮੰਗਾ ਲਈ ਆਪਾਂ। ਇਹ ਕਰਾ ਦਿਓ ਜੀ ਮਾੜਾ ਜਿਹਾ, ਮਿਹਨਤ ਦੀ ਉਹ ਗੱਲ ਹੈ, ਆਣ ਦਿਓ ਜੀ।
ਸੋ ਬਿਲਕੁਲ ਬਾਈ ਜੀ, ਤੁਹਾਨੂੰ ਦੱਸ ਦਈਏ ਖਬਰ ਹੈ ਕਿ ਇੱਥੇ ਇਹ ਬੱਸ ਹੈ ਜੀ ਪੰਜਾਬ ਰੋਡਵੇਜ, ਕਿੱਥੇ ਚੱਲੀ ਸੀ, ਕਿਵੇਂ ਚੱਲੀ ਸੀ, ਇਹ ਤਾਂ ਅਸੀਂ ਇਹਨਾਂ ਤੋਂ ਪੁੱਛਾਂਗੇ। ਪਰ ਕਹਿੰਦੇ ਮੋਹਰਲਾ ਟਾਇਰ ਫਟਿਆ, ਟਾਇਰ ਫਟਣ ਦੇ ਨਾਲ ਖੰਭੇ ਦੇ ਨਾਲ ਵੱਜੀ। ਸਵਾਰੀਆਂ ਦਾ ਚਲੋ ਸ਼ੁਕਰ ਹੈ ਬਚਾਅ ਰਹਿ ਗਿਆ, ਡਰਾਈਵਰ ਦਾ ਵੀ ਬਚਾਅ ਰਹਿ ਗਿਆ। ਸੋ ਗੱਲਬਾਤ ਕਰਦੇ ਹਾਂ ਇਹ ਸਟਾਫ ਦੇ ਜਿਹੜੇ ਆਏ ਨੇ ਮੈਂਬਰ। ਬਾਈ ਜੀ ਕੀ ਨਾਮ ਹੈ ਜੀ ਆਪਣਾ?
ਮਾੜਾ ਕਰੀ ਮਾੜਾ।
ਕੀ ਨਾਮ ਹੈ ਭਾਜੀ?
ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ ਬਾਈ, ਕਿੱਥੋਂ ਆਈ ਸੀ ਬੱਸ ਇਹ, ਕਿੱਥੇ ਚੱਲੀ ਸੀ?
ਇਹ ਨੂਰਪੁਰ ਬੇਦੀ ਤੋਂ ਆਈ ਸੀ।
ਅੱਛਾ ਜੀ।
ਇਹਨੇ ਰਿਸ਼ੀਕੇਸ਼ ਜਾਣਾ ਸੀਗਾ ਬੱਸ ਨੇ, ਪਰੰਤੂ ਬੰਦ ਹੋਣ ਕਰਕੇ ਜਿਹੜੀ ਦੇਸ਼ ਵਿਆਪੀ ਹੜਤਾਲ ਹੈ ਟਰਾਂਸਪੋਰਟ ਦੀ, ਉਹਦੇ ਕਰਕੇ ਗੱਡੀ ਨੇ ਲੁਧਿਆਣੇ ਦਾ ਗੇੜਾ ਲਾਉਣਾ ਸੀਗਾ।
ਅੱਛਾ, ਫਿਰ ਇਹ ਟਾਇਰ ਫਟ ਗਿਆ ਜੀ ਇਹਦਾ?
ਹਾਂਜੀ, ਇਹਦਾ ਟਾਇਰ ਫਟ ਗਿਆ ਜੀ, ਮੂਹਰਲਾ ਟਾਇਰ ਫਟਣ ਕਰਕੇ ਇਹ ਗੱਡੀ ਅਨਬੈਲੈਂਸ ਹੋ ਗਈ ਤੇ ਜਿਹੜੀ ਇਹ ਫੁੱਟਪਾਥ ਤੇ।
ਸਵਾਰੀਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਸਵਾਰੀਆਂ ਦਾ ਦੋ ਕੁ ਦੇ ਸੱਟਾਂ ਲੱਗੀਆਂ ਜੀ, ਕਿਸੇ ਦੇ ਸਿਰ ਦੇ ਵਿੱਚ ਹੈ ਥੋੜੀ ਜਿਹਾ, ਤੇ ਬਾਕੀ ਠੀਕ ਹੈ ਜੀ ਡਰਾਈਵਰ।
ਤੇ ਹੁਣ ਬਾਈ ਆਪਾਂ ਗੱਲ ਕਰ ਰਹੇ ਸੀ, ਤੁਸੀਂ ਇੱਥੇ ਮਿੰਨਤਾਂ ਲੱਗੇ ਹੋਏ ਸੀਗੇ ਕਰਨ, ਵੀ ਕੀ ਗੱਲ ਹੋ ਗਈ, ਮਿੰਨਤਾਂ ਕਿਉਂ ਕਰ ਰਹੇ ਸੀਗੇ ਇਹਦੀ?
ਵੀਰ ਜੀ, ਕਿਆ ਕਰੀਏ ਜੀ, ਸਾਡੇ ਕੋਲ ਨਾ ਤਾਂ 18 ਡਿਪੂ ਹੈ ਸਾਡੇ ਪੰਜਾਬ ਰੋਡਵੇਜ਼ ਦੇ, ਕਿਸੇ ਕੋਲ ਰਿਕਵਰੀ ਵੈਨ ਨਹੀਂ ਹੈਗੀ ਤੇ ਨਾ ਸਾਡੇ ਕੋਲ ਆਪਣਾ ਕੋਈ ਹਾਈਡਰਾ ਜਿਹੜਾ ਅਸੀਂ ਕਿਸੇ ਇੱਕ ਐਕਸੀਡੈਂਟ ਹੁੰਦਾ ਹੈ।
ਯਾਰ ਤੁਹਾਡਾ ਡਿਪੂ ਤਾਂ ਇੰਨਾ ਅਮੀਰ ਆ, ਬੱਸਾਂ PRTC ਜਾਂ ਪੰਜਾਬ ਰੋਡਵੇਜ਼, ਤੁਸੀਂ ਤਾਂ ਜਨਾਨੀਆਂ ਨੂੰ ਫ੍ਰੀ ਕਹਿੰਦੇ ਜੀ, ਔਰਤਾਂ ਸਾਰੀਆਂ ਫ੍ਰੀ ਜਾਣਗੀਆਂ, ਐਡਾ ਅਮੀਰ ਆ, ਤੁਹਾਡੇ ਕੋਲ ਆਪਣੀਆਂ ਹੋਣੀਆਂ ਹੈ।
ਦਿਖਾਵਾ ਹੈ ਜੀ ਫ੍ਰੀ ਦਾ, ਇਹਦੇ ਵਿੱਚ ਕਹੇ ਕੁਝ ਨਹੀਂ ਹੈਗਾ ਜੀ ਵੀ ਪੈਸੇ ਆਉਂਦੇ ਆ, ਕਦ ਆਉਣੇ ਕਦ ਨਹੀਂ, ਸਰਕਾਰ ਨੇ ਸਰਕਾਰੀ ਮਹਿਕਮੇ ਨੂੰ ਪੈਸੇ ਦੇਣੇ ਆ, ਇਹ ਨਹੀਂ ਪਤਾ ਵੀ ਕਦੋਂ ਦੇਣੇ ਜਾਂ ਦੇਣੇ ਜਾਂ ਨਹੀਂ ਦੇਣੇ।
ਤੇ ਬਾਈ ਜੀ ਕਿਵੇਂ ਵੇਖਦੇ ਹੋ ਬਾਈ, ਕਹਿੰਦੇ ਕਰੇਨਾ ਕਰੋਨਾ ਬਿਲਕੁਲ ਨਹੀਂ ਜੀ?
ਨਹੀਂ ਬਾਈ ਜੀ, ਕਰੇਨਾ ਸਾਡੇ ਪਹਿਲਾਂ ਰਿਕਵਰੀ ਵੈਨਾਂ ਹੁੰਦੀਆਂ ਤੀਆਂ, ਉਹ ਕੰਡਮ ਹੋ ਗਈਆਂ। ਸਾਡੇ ਪਹਿਲਾਂ ਹਰੇਕ ਡਿਪੂ 'ਚ ਇੱਕ ਹੁੰਦੀ ਸੀ।
ਅੱਛਾ ਜੀ।
ਹੁਣ ਉਹਨਾਂ ਦੀ ਪਾਸਿੰਗ ਵਗੈਰਾ ਖਤਮ ਹੋ ਗਈ, ਰਿਕਵਰੀ ਵੈਨ ਸਾਡੇ ਕੋਲ ਕੋਈ ਨਹੀਂ ਹੈਗੀ। ਅਸੀਂ ਆ ਜਿਹੜੀ ਬੱਸ ਆ ਆਪਣੀ, ਇਹਦੇ ਪਿੱਛੇ ਟੋਚਨ ਟੂਚਨ ਪਾ ਕੇ ਕੰਮ ਸਾਰਦੇ ਆ।
ਨਹੀਂ, ਫਿਰ ਔਰਤਾਂ ਨੂੰ ਫ੍ਰੀ ਕਿਉਂ ਕੀਤਾ ਹੋਇਆ ਜੇ ਤੁਹਾਡੇ ਕੋਲ ਆਪਣੇ ਨਹੀਂ ਹੈ ਬਾਈ? ਜੇ ਫਿਰ ਦੂਜਿਆਂ ਨੂੰ ਫ੍ਰੀ ਤਾਂ ਤਾਂ ਕਰੋ, ਕਹਿੰਦੇ ਦੂਜੇ ਨੂੰ ਤਾਂ ਦਿਓ ਜੇ ਆਪਣੇ ਘਰ ਹੋਵੇ।
ਕਰੀਏ ਕਿਆ ਜੀ, ਸਰਕਾਰ ਦੀਆਂ ਨੀਤੀਆਂ ਜੀ, ਸਰਕਾਰ ਨੇ ਫ੍ਰੀ ਕਰਤਾ। ਹੁਣ ਅਸੀਂ ਤਾਂ ਪਰ ਵਾਰ-ਵਾਰ ਡਿਮਾਂਡ ਕਰਦੇ ਆ ਵੀ ਸਾਨੂੰ ਰਿਕਵਰੀ ਵੈਨਾਂ ਦਿੱਤੀਆਂ ਜਾਣ।
PWD ਵਾਲੇ ਆਏ ਸੀ ਜਾਂ ਉਹ NHAI ਵਾਲੇ, ਉਹ ਕਹਿੰਦੇ ਜੀ ਸਾਡੀ ਲਾਈਟ ਦਾ 60-70 ਹਜ਼ਾਰ ਰੁਪਇਆ ਹੋ ਗਿਆ, ਦਿਓ ਹੁਣ, ਦਿਓਗੇ ਕਿ ਇੰਸ਼ੋਰੈਂਸ ਭਰੂੰਗੀ ਜੀ ਉਹ?
ਇੰਸ਼ੋਰੈਂਸ ਸਾਡੀਆਂ ਬੱਸਾਂ ਦੀ ਕਿਸੇ ਦੀ ਨਹੀਂ ਜੀ ਹੈਗੀ।
ਹਾਂਜੀ।
ਸਰਕਾਰ, ਇਹ ਸਾਡੇ ਡਿਪਾਰਟਮੈਂਟ ਵੱਲੋਂ ਇੰਸ਼ੋਰੈਂਸ ਨਹੀਂ ਕਰਵਾਈ ਜਾਂਦੀ, ਕਹਿੰਦੇ ਰਿਬੇਟ ਮਿਲੀ ਹੋਈ ਹੈ ਜੀ ਸਾਨੂੰ।
ਅੱਛਾ, ਇਹ ਕਿਵੇਂ ਦੀ ਰਿਬੇਟ ਹੋਈ ਬਾਈ, ਜਦੋਂ ਆਮ ਲੋਕਾਂ ਨੂੰ ਤਾਂ ਤੁਸੀਂ ਸੜਕ ਤੇ ਕੋਈ ਚੜ੍ਹਨ ਨਹੀਂ ਦਿੰਦਾ ਜੀ, ਜਦੋਂ ਇਹਨਾਂ ਨੂੰ ਨਹੀਂ ਫੜਦਾ ਕੋਈ?
ਇਹ ਤਾਂ ਜੀ ਹੁਣ ਅਧਿਕਾਰੀ ਓ ਦੱਸ ਸਕਦੇ ਆ ਜੀ ਵੀ ਕਿਸ ਤਰ੍ਹਾਂ ਇਹਨਾਂ ਨੂੰ ਇੰਸ਼ੋਰੈਂਸ ਤੋਂ ਰਿਬੇਟ ਆ। ਇਹ ਤਾਂ ਸਮਾਂ ਜੋ ਖਰਚਾ ਹੈ ਜੀ, ਉਹ ਵੀ ਸਾਡਾ ਡਰਾਈਵਰ ਹੈ ਜਿਹੜਾ, ਇਹਦੇ ਗਲ ਪੈਣਾ। ਜੇ ਹੁਣ ਉਹ ਗਰੀਬ ਮਾਰ ਕਰੀ, PWD ਵਾਲੇ ਖੰਭੇ ਦੇ ਵੀ 60-70 ਹਜ਼ਾਰ ਕਹਿੰਦੇ ਆ, ਉਹ ਵਿਚਾਰਾ।
ਇਹਦੇ ਗਲ ਕਿਵੇਂ ਪਊਗਾ ਟਾਇਰ ਭਾਜੀ? ਇਹਦਾ ਟਾਇਰ ਤਾਂ ਕੰਪਨੀ ਦੇ ਨੇ ਦੇਣੇ ਸੀ, ਨਵਾਂ ਟਾਇਰ ਸੀ ਜਾਂ ਪੁਰਾਣਾ ਸੀ, ਉਹ ਤਾਂ ਉਹਨਾਂ ਨੇ ਦੇਖਣਾ। ਹੁਣ ਬਾਈ ਨੇ ਆ ਕੇ ਤਾਂ ਸੂਹਾ ਮਾਰ ਨਹੀਂ ਦਿੱਤਾ ਚੱਲਦੀ 'ਚ।
ਪਰ ਕਰੀਏ ਕਿਆ ਜੀ, ਸਾਡੇ ਦਾ ਇੱਕ ਰਿਵਾਜ ਜਿਹਾ ਬਣਿਆ ਹੋਇਆ ਇਸ ਤਰ੍ਹਾਂ ਦਾ ਹੀ। ਸਾਡੀ ਆ ਪੰਜਵੀਂ ਗੱਡੀ ਦਾ ਐਕਸੀਡੈਂਟ ਅੱਜ। ਅੱਛਾ। ਆ ਪਿਛਲੇ 15 ਕੁ ਦਿਨ ਚ, 15-20 ਦਿਨ ਚ। ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ। ਜਿੰਨਾ ਵੀ ਖਰਚਾ ਹੁੰਦਾ, ਸਾਡੇ ਡਰਾਈਵਰ ਜਾਂ ਤਾਂ ਜਿਹਦੇ 'ਚ ਗੱਡੀ ਲੱਗੀ ਆ, ਉਹਦੇ ਨਾਲ ਲੜ ਲੁੜ ਕੇ ਉਹ ਤੇ ਲੈ ਆਵੇ ਕੁਛ ਪੈਸੇ ਧੇਲਾ, ਤਾਂ ਇਹ ਉਹਦੇ 'ਚ ਠੀਕ ਕਰਵਾ ਦਿੰਦੇ ਆ, ਜਾਂ ਫਿਰ ਡਰਾਈਵਰ ਨੂੰ ਪੱਲੇ ਤੇ ਭਰਾਉਣਾ ਪੈਂਦਾ, ਜਾਂ ਫਿਰ ਵੀਰ ਭਾਈ ਜਿੰਨੇ ਡਰਾਈਵਰ ਕੰਡਕਟਰ ਇਕੱਠੇ ਹੋ ਕੇ ਪੈਸੇ ਕੋਈ 500 ਦਿੰਦਾ, ਕੋਈ 1000 ਦਿੰਦਾ, ਕੋਈ 200 ਦਿੰਦਾ, ਇਕੱਠਾ ਕਰਕੇ ਆਪਣੀ ਦਾਨ ਪੁੰਨ ਦੀ ਕਮਾਈ 'ਚ ਤੇ ਉਸ ਤਰ੍ਹਾਂ ਫਿਰ ਅਸੀਂ ਗੱਡੀਆਂ ਠੀਕ ਕਰਾਉਂਦੇ ਆ ਜੀ।
ਵਿਭਾਗ ਦਾ ਤੇ ਸਰਕਾਰ ਦਾ ਮਤਲਬ ਕਿ ਜਨਾਜ਼ਾ ਨਿਕਲਿਆ ਹੋਇਆ।
ਬਹੁਤ ਬੁਰਾ ਹਾਲ ਹੋਇਆ ਵਾ ਜੀ। ਹੁਣ ਕਰੀਏ ਕਿਆ, ਪਹਿਲਾਂ ਤੋਂ ਇਹ ਨੀਤੀਆਂ ਆਈਆਂ ਜੀ ਬਣੀਆਂ ਹੋਈਆਂ, ਕੱਚੇ ਮੁਲਾਜ਼ਮ ਆ ਜੀ, ਕੋਈ ਸੁਣਵਾਈ ਨਹੀਂ ਹੈਗੀ।
ਹੁਣ ਭਾਈ ਡਰਾਈਵਰ ਭਾਈ ਨਾਲ ਖੜੋਗੇ ਜੀ ਜੇ ਧੱਕਾ ਕਰਨ ਲੱਗੇ?
ਖੜਨਾ ਹੀ ਪੈਣਾ ਜੀ ਹੁਣ, ਹੋਰ ਇਹਦੇ 'ਚ ਹੋਰ ਚਾਰਾ ਕੋਈ ਨਹੀਂ। ਫਿਰ ਜੇ ਅਸੀਂ ਖੜਦੇ ਆ, ਕੋਈ ਬੰਦ ਕਰਦੇ ਆ ਹੜਤਾਲ, ਮੁਜ਼ਾਹਰਾ ਕਰਦੇ ਆ, ਤਾਂ ਸਾਨੂੰ ਊਂ ਬਦਨਾਮ ਕਰਿਆ ਜਾਂਦਾ ਵੀ ਇਹ ਤੀਏ ਦਿਨ ਸੜਕਾਂ ਬੰਦ ਕਰਦੇ ਆ। ਹੁਣ ਮੈਂ ਤੁਹਾਨੂੰ ਸਵਾਲ ਕਰਦਾ ਵੀ ਤੁਸੀਂ ਦੱਸੋ ਵੀ ਜੇ ਹੁਣ ਇਹ ਬੰਦੇ ਨਾਲ ਸਾਡੇ ਨਾਲ ਗਰੀਬ ਮਾਰ ਹੁੰਦੀ ਆ, ਇਹਦੇ ਸਿਰ ਖਰਚਾ ਪੈਂਦਾ ਸਾਡੇ ਡਰਾਈਵਰਾਂ ਦੇ, ਫਿਰ ਅਸੀਂ ਕਰੀਏ ਕਿਆ? ਸਾਡੇ ਕੋਲ ਇੱਕ ਧਰਨਾ ਲਾਉਣੇ ਦਾ ਹੀ ਵਿਕਲਪ ਬਚਦਾ, ਹੋਰ ਤਾਂ ਕੋਈ ਤਰੀਕਾ ਨਹੀਂ ਸਾਡੇ ਕੋਲ।
ਲਾਉਣਾ ਵੀ ਚਾਹੀਦਾ ਬਾਈ, ਜੇ ਨਹੀਂ ਇਸ ਤਰ੍ਹਾਂ ਕਰਦੇ ਆਪਣੇ ਆਪ ਨੂੰ ਤਾਂ ਸਰਕਾਰਾਂ ਮਾਰਦੀਆਂ ਫੜਾਂ।
ਵੀ ਆ ਵੀ ਫ੍ਰੀ, ਉਹ ਵੀ ਫ੍ਰੀ, ਤੇ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਆ, ਫਿਰ ਉਹਨਾਂ ਨੂੰ ਟੰਗ ਦਿੰਦੇ ਹੋ ਫਾਹੇ।
ਤਾਂ ਹੀ ਤਾਂ ਜੀ ਫਿਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਜੀ। ਫਿਰ ਉੱਥੇ ਜਾ ਕੇ ਗੱਲ ਇਹ ਆ ਜਾਂਦੀ ਆ ਵੀ ਪੰਜਾਬ ਦੀ ਜਨਤਾ ਨੂੰ ਇਹ ਜਾਣਬੁੱਝ ਕੇ ਤੰਗ ਕਰਦੇ ਆ ਜੀ, ਸਾਡੀ ਮਜਬੂਰੀ ਕੋਈ ਨਹੀਂ ਸਮਝਦਾ। ਹੁਣ ਦੱਸੋ, ਕਮਾ ਕੇ ਦਿੰਦੀ ਆ ਮਹਿਕਮੇ ਨੂੰ, ਸਰਕਾਰ ਨੂੰ, ਜੋ ਵੀ ਕਮਾਈ ਆ ਉਹ ਕੋਈ ਡਰਾਈਵਰ ਕੰਡਕਟਰ ਸਟਾਫ ਨੂੰ ਤਾਂ ਮਿਲਦੀ ਨਹੀਂ ਹੈਗੀ, ਜਾਣੀ ਉਹ ਮਹਿਕਮੇ ਦੇ ਖਾਤੇ। ਪਰ ਜੇ ਕੋਈ ਹਾਦਸਾ ਵਾਪਰ ਗਿਆ, ਕੋਈ ਘਟਨਾ ਹੋ ਗਈ, ਤਾਂ ਹਾਈਡਰੇ ਤੱਕ ਦੇ ਪੈਸੇ ਸਾਡਾ ਡਰਾਈਵਰ ਨੇ ਭਰਨੇ ਆ ਜੀ। ਹੁਣ ਦੇਖੋ, ਮੰਨਦਾ ਨਹੀਂ ਤਾਂ ਇਹ ਹਾਈਡਰੇ ਵਾਲਾ ਵੀ ਲਿਜਾਣੇ ਵਾਸਤੇ, ਇਹਦੀਆਂ ਵੀ ਮਿੰਨਤਾਂ ਕਰੀਆਂ, ਤਾਂ ਹੁਣ ਦੇਖਦੇ ਆ ਵੀ ਕਿੱਥੇ ਕੁ ਤੱਕ ਸਾਡੀ ਗੱਡੀ ਪਹੁੰਚਦੀ ਆ, ਡਿਪੂ ਪਹੁੰਚ।
ਇੱਕ ਗੱਲ ਜ਼ਰੂਰ ਤੁਹਾਨੂੰ ਦਿਖਾ ਦਈਏ ਵੀ ਇਹ ਜਿਹੜੀਆਂ ਗੱਡੀਆਂ ਦਾ ਲੋਹਾ ਕਿੰਨਾ ਕਮਜ਼ੋਰ ਆ। ਬਾਈ ਜੀ ਹੋਰੀਂ ਆਪ ਦੱਸਦੇ ਵੀ ਸੇਫਟੀ ਦੇ ਲਈ ਕੁਝ ਨਹੀਂ ਕੀਤਾ ਹੋਇਆ ਔਰ ਪੂਰਾ ਹੈ ਜੀ।
ਲਿਫਾਫਾ ਲਾਇਆ ਬਾਈ ਜੀ, ਕੁਝ ਨਹੀਂ ਹੈਗਾ ਜੀ ਇਹਦੇ ਚੋਂ। ਸਰਕਾਰ ਨੇ ਵੀ ਜਿਹੜੀ ਪਹਿਲਾਂ ਤੀ ਜੀ ਕਾਂਗਰਸ ਦੀ ਸਰਕਾਰ, ਪੈਸੇ ਹੀ ਖਾਦੇ ਜੀ ਉਹਨਾਂ ਨੇ। ਜਿਹੜੀ 8 ਲੱਖ ਦੀ ਬਾਡੀ ਤੀ ਇੱਥੇ ਲੱਗਦੀ ਵਧੀਆ, 12-12 ਲੱਖ ਚ ਲਾ ਕੇ ਆ ਪੱਤੀ ਦੇਖੋ ਜੀ, ਚਾਦਰ 30 ਦੀ ਗਏ ਦੀ ਤਾਂ ਚਾਦਰ ਲਾਈ ਵੀ।
ਚਾਰ ਬੰਦੇ ਗੱਡੀ 'ਚ ਬੈਠਣੇ ਹੋਵੇ ਨਾ, ਆਪਾਂ ਮਜ਼ਬੂਤੀ ਚੈੱਕ ਕਰਦੇ ਆ, ਇਹਦੇ ਮਤਲਬ 52, 52 ਤੋਂ ਵੀ ਬਾਹਰ 52 ਖੜੇ ਹੁੰਦੇ ਆ।
ਜੀ, ਤੁਸੀਂ ਕੰਡੇ ਤੇ ਚੜਾ ਕੇ ਦੇਖ ਲਓ ਪ੍ਰਾਈਵੇਟ ਗੱਡੀ ਤੇ ਇਹ ਵੀ, ਜੇ ਘੱਟੋ ਘੱਟ 10 ਕੁਇੰਟਲ, 15 ਕੁਇੰਟਲ ਦਾ ਨਾ ਇਹ ਵਜ਼ਨ ਇਹਦਾ ਘੱਟ ਨਿਕਲੇ ਦੂਈਆਂ ਗੱਡੀਆਂ ਨਾਲੋਂ।
ਅੱਛਾ ਜੀ।
ਕੱਖ ਵੀ ਨਹੀਂ ਜੀ। ਐਂਗਲ ਦਾ ਦੇਖੋ ਜੀ, ਇਹ ਤਾਂ ਐਂਗਲ ਅਸੀਂ ਘਰਾਂ ਟਾਕੀਆਂ ਨੂੰ ਨਹੀਂ ਲਾਉਂਦੇ ਹੈਗੇ ਮਕਾਨ ਦੀਆਂ ਨੂੰ, ਜਿਹੜੇ ਇਹਨਾਂ ਨੇ ਗੱਡੀ ਨੂੰ ਲਾਏ ਹੋਏ ਆ। ਤੁਸੀਂ ਖੁਦ ਪੱਤਰਕਾਰ ਹੈ ਜੀ, ਤੁਸੀਂ ਜਾ ਕੇ ਦੇਖੋ, ਉਹਨੂੰ ਉਹ ਚੀਜ਼ ਦਿਖਾਓ, ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਇਹ ਗੱਡੀਆਂ ਨੂੰ ਬਾਡੀਆਂ ਲਾ ਕੇ ਕਿਸ ਹਿਸਾਬ
ਉਹਨਾਂ ਦਾ ਬਹੁਤ ਵੱਡੀਆਂ ਵੱਡੀਆਂ ਮਾਰੀ। ਆਹ ਦੇਖ ਲਓ ਜੀ, ਆਹ ਬੱਸ ਨਹੀਂ ਹੈਗੀ, ਭੁਲੇਖਾ ਪਾਉਂਦੀ ਹੋਣੀ ਬੱਸ ਦਾ ਤੁਹਾਨੂੰ। ਕਹਿੰਦੇ ਜੀ ਇਹ ਰਿਕਵਰੀ ਵੈਨ ਆ, ਉਹ ਚੱਕ ਕੇ ਲੈ ਕੇ ਜਾਂਦੀ ਹੁੰਦੀ ਜਿਹੜੀ, ਉਹੀ ਆ ਜੀ ਇਹ ਵੈਨ, ਰਿਕਵਰੀ ਵੈਨ?
ਹਾਂ, ਨਹੀਂ ਜੀ ਨਹੀਂ।
ਹਾਂਜੀ।
ਇਹ ਟੋਚਨ ਪਾ ਕੇ ਖਿੱਚਦੇ ਆ ਜੀ।
ਟੋਚਨ ਪਾ ਕੇ, ਹਾਂਜੀ, ਇਹਦੀ ਬੱਸ ਦੀ ਉਹ ਬਣਾ ਲਈ।
ਬੱਸ ਦੇ ਮਗਰੇ ਟੋਚਨ ਪਾ ਕੇ ਲੈ ਜਾਂਦੇ ਜੀ। ਕੋਈ ਕਿਸੇ ਵੀ ਡਿਪੂ ਕੋਲ ਕੋਈ ਵੈਨ ਨਹੀਂ, ਕੋਈ ਰਿਕਵਰੀ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ, ਬਿਲਕੁਲ ਕੱਖ ਨਹੀਂ ਹੈਗਾ ਜੀ। ਘਰ ਸਮਾਨ ਵੀ ਨਹੀਂ ਹੈਗਾ ਡਿਪੂਆਂ 'ਚ, ਸਪੇਅਰ ਪਾਰਟ ਦੇ ਬਿਨਾਂ ਵੀ ਖਾਲੀ ਪਏ ਆ ਡਿਪੂ।
ਨਹੀਂ, ਪਰ ਫਿਰ ਉਹੀ ਤਾਂ ਮੈਂ ਕਹਿਣਾ ਵੀ ਔਰਤਾਂ ਨੂੰ ਕੀ ਐਡੀ ਪੈ ਗਈ ਸੀ ਵੀ ਉਹਨਾਂ ਨੂੰ ਫ੍ਰੀ ਕਰ ਦਿਓ, ਜਦ ਤੁਸੀਂ ਘਾਟੇ 'ਚ ਆ।
ਹੁਣ ਸਰਕਾਰ ਜਾਣਦੀ ਹੈ ਜੀ, ਜਦ ਮਹਿਕਮੇ ਕੋਲ ਪੈਸਾ ਹੀ ਨਹੀਂ ਹੈਗਾ, ਰੋਡ ਤੇ ਚੱਲਣਾ, ਡੀਜ਼ਲ ਜੋਗੇ ਵੀ ਪੈਸੇ ਨਹੀਂ ਹੁੰਦੇ। ਕਈ ਵਾਰ ਡੀਜ਼ਲ ਬਿਨਾਂ ਵੀ ਕਦੇ ਕਹਿ ਦਿੰਦੇ ਖੜਾ ਦਿਓ 2 ਦਿਨ, ਥੋੜੀਆਂ ਬਹੁਤੀਆਂ ਚਲਾ ਲਓ, ਅੱਧੀਆਂ ਖੜੀਆਂ ਕਰ ਦਿੰਦੇ ਡੀਜ਼ਲ ਬਿਨਾਂ ਵੀ ਜੀ।
ਅੱਛਾ ਜੀ।
ਹਾਂਜੀ, ਕਦੇ ਤੁਸੀਂ ਬਜਟ ਕਰਕੇ ਡਿਪੂ 'ਚ ਜਾ ਕੇ ਦੇਖੋ ਨਾ ਜੀ, ਤਾਂ ਪਤਾ ਲੱਗੂਗਾ ਜੀ ਪੱਤਰਕਾਰ ਸਾਹਿਬ।
ਬਹੁਤ ਬੁਰਾ ਹਾਲ ਹੈ ਜੀ।
ਕੋਈ ਉਹ ਨਹੀਂ ਜੀ, ਬਿਲਕੁਲ ਝੂਠ ਨਹੀਂ ਬੋਲਦੇ ਜੀ। ਇਹ ਤਾਂ ਇੱਕ ਅਸੀਂ ਇੱਥੇ ਸਾਡੇ ਮਗਰ ਸਵਾਰੀਆਂ 50 ਸਵਾਰੀਆਂ ਲਾਉਣੇ ਜੀ ਇੱਕ ਗੱਡੀ 'ਚ, 150-150 ਸਵਾਰੀ ਚੜ੍ਹ ਜਾਂਦੀ ਹੈ। ਫਿਰ ਉਹ ਵੀ ਜੇ ਕੋਈ ਗੱਲਬਾਤ ਹੋਵੇ ਤਾਂ ਵੀ ਡਰਾਈਵਰ ਕੰਡਕਟਰ ਦੇ ਗਲ ਪਾਉਂਦੇ ਜੀ ਇਹ।
ਤੁਸੀਂ ਕੀ ਕਰਦੇ ਹੋ ਜੀ?
ਮੈਂ ਵੀ ਡਰਾਈਵਰ ਹਾਂ ਜੀ।
ਡਰਾਈਵਰ, ਕਿਹੜੀ ਗੱਡੀ ਚਲਾਉਂਦੇ ਤੁਸੀਂ?
ਮੈਂ ਵੀ ਆਹੀ ਦੂਸਰੀ ਗੱਡੀ ਚਲਾਉਂਦਾ ਜੀ। ਮੈਂ ਵੀ ਆ ਇੱਕ ਗੱਡੀ ਦਾ ਕੰਮ ਜਿਹਾ ਕਰਾਇਆ ਤਾ ਜੀ, ਉਹ ਲੈ ਕੇ ਆਇਆ ਹੁਣ ਵੋਲਵੋ।
ਉਹ ਜਿਹੜੀ ਲੈ ਕੇ ਆਏ ਏਸੀ ਵਾਲੀ?
ਵੋਲਵੋ, ਹਾਂਜੀ, ਏਸੀ।
ਕਿੱਥੋਂ ਕਿੱਥੋਂ ਨੂੰ ਚੱਲਦੇ ਜੀ ਤੁਸੀਂ?
ਮੈਂ ਅੰਮ੍ਰਿਤਸਰ ਚੱਲਦਾ ਜੀ।
ਇਹ ਗੱਡੀ ਦੇ ਜਿਹੜੇ ਟਾਇਰ ਆ, ਇਹਨਾਂ ਦੇ ਟਾਇਰ ਵੀ ਮਤਲਬ ਕਿ ਇਸ ਤਰ੍ਹਾਂ ਹੀ ਪਲੇਨ ਹੈ ਜਾਂ ਕਿਸ ਤਰ੍ਹਾਂ, ਜਾਂ ਨਵਾਂ ਟਾਇਰ ਫਟਿਆ ਜਾਂ ਇਸ ਤਰ੍ਹਾਂ ਦੇ ਹੀ ਸੀਗੇ ਜੀ?
ਟਾਇਰ ਨਵਾਂ ਟਾਇਰ ਫਟਿਆ ਜੀ।
ਟਾਇਰ ਪੱਟ ਕੇ ਚੜੀ ਹੈ।
ਪਰ ਵੈਸੇ ਜਿਹੜੇ ਗੱਡੀਆਂ ਨੂੰ ਇਹਨਾਂ ਨੂੰ ਟਾਇਰ ਟੂ ਟਾਇਰ ਟੱਪਾ ਚੰਗਾ ਦਿੰਦੇ ਆ ਜੀ ਕਿ ਉਹ ਵੀ ਰੱਬ ਦੇ?
ਨਾ, ਕੋਈ ਚੰਗਾ ਚੁੰਗਾ ਨਹੀਂ, ਤੁਸੀਂ ਚੈੱਕ ਕਰ ਲਓ ਜਾ ਕੇ ਡਿਪੂ 'ਚ ਜਿੰਨੀਆਂ ਵੀ ਗੱਡੀਆਂ ਚੱਲਦੀਆਂ।
ਅੱਛਾ ਜੀ।
ਕੰਡਮ ਤੋਂ ਕੰਡਮ ਵੀ ਟਾਇਰਾਂ ਗੱਲ ਪਹਿਲਾਂ ਗੱਡੀਆਂ ਚਲਾਈਆਂ ਜੀ, ਪਹਿਲਾਂ ਖੜੀਆਂ ਵੀ ਰਹੀਆਂ ਗੱਡੀਆਂ 2 ਮਹੀਨੇ ਟਾਇਰਾਂ ਬਿਨਾਂ ਵੀ ਖੜੀਆਂ ਰਹੀਆਂ ਜੀ, 4-5 ਮਹੀਨੇ।
ਫਿਰ ਤਾਂ ਉਹ ਗੀਤ ਗੱਡੀਆਂ ਗਾਉਂਦੀਆਂ ਹੋਣੀਆਂ, ਅਸੀਂ ਚੱਲਦੇ ਆਸਰੇ ਤੇਰੇ ਰੱਬਾ ਸਾਨੂੰ ਮਾਫ ਕਰੀਂ।
ਉਹ ਤਾਂ ਹੈਗਾ ਜੀ। ਪਹਿਲਾਂ ਕਹਿੰਦੇ ਨਹੀਂ ਹੁੰਦਾ ਰੋਡਵੇ ਦੀ ਲਾਰੀ ਧੱਕਾ ਲਾਉਂਦੀ ਸਵਾਰੀ, ਉਹ ਕੰਮ ਹੋਇਆ ਬਾਈ ਜੀ ਹੁਣ ਤਾਂ। ਹੁਣ ਇੱਥੇ ਡਰਾਈਵਰ ਕੰਡਕਟਰ ਧੱਕਾ ਲਾਉਂਦੇ ਜੀ, ਸਵਾਰੀਆਂ ਨਹੀਂ।
ਹੁਣ ਆ ਵੀ ਦੇਖੋ ਕਿੰਨਾ ਕਹਿੰਦੇ ਜੀ ਡਰਾਈਵਰ ਤੇ ਹੀ ਪਾ ਦੇਣਾ ਜੀ ਇਹਨਾਂ ਨੇ ਪੈਸੇ।
ਆਹੀ ਕਰਦੇ ਜੀ, ਪਹਿਲਾਂ ਦੋ ਤਿੰਨ ਗੱਡੀਆਂ ਲੱਗੀਆਂ, ਡਰਾਈਵਰਾਂ ਦੇ ਪੈਸੇ ਪਾਏ ਜੀ ਇਹਨਾਂ ਨੇ। ਹੁਣ ਆਹ ਦੱਸੋ ਕਸੂਰ ਮਹਿਕਮੇ ਦਾ ਹੈ, ਕੋਈ ਇੰਸ਼ੋਰੈਂਸ ਨਹੀਂ ਜੀ।
ਡਰਾਈਵਰ ਨੂੰ ਤਨਖਾਹ ਵੀ ਲੱਖ ਰੁਪਇਆ ਦਿੰਦੇ ਹੋਣੇ ਤਾਂ ਕਹਿੰਦੇ ਹੋਣੇ ਵੀ ਤੂੰ ਵਿੱਚ।
10,000 ਰੁਪਇਆ ਤਨਖਾਹ ਹੈ ਜੀ ਉਹਦੀ, ਪੁੱਛ ਲਓ, ਡਰਾਈਵਰ ਸਟੀਅਰਿੰਗ ਪਰੇ ਬੈਠਾ ਜੀ, ਉਹ ਲੈ ਕੇ ਜਾ ਰਹੇ ਗੱਡੀ ਨੂੰ।
ਅੱਛਾ ਜੀ।
ਪੁੱਛ ਲਓ, ਖਾਤਾ ਦੇਖ ਲਓ ਉਹਦਾ ਬੈਂਕ ਦਾ ਮੰਗਾ ਕੇ ਜੀ।
ਜਨਾਜ਼ਾ ਬਾਈ ਜੀ ਵਿਭਾਗਾਂ ਦਾ ਵੀ ਨਿਕਲਿਆ ਹੋਇਆ, ਵਿਭਾਗ ਕੀ ਕਰਨ ਜਦੋਂ ਸਰਕਾਰਾਂ ਉੱਤੋਂ ਕਹਿ ਦਿੰਦੀਆਂ ਜੀ ਵੀ ਅਸੀਂ ਜਿੱਥੇ ਤੇ ਇਨਕਮ ਜਨਰੇਟ ਹੋਣੀ ਆ, ਉਹ ਬਿਜਲੀ ਵਾਲੇ ਤਾਰ ਆਉਂਦੇ ਆ ਜੀ, ਉਹ ਕਹਿੰਦੇ ਜੀ ਸਾਡੇ ਵਿਭਾਗ ਦਾ ਬੁਰਾ ਹਾਲ ਕਰਤਾ ਬਿੱਲ ਫ੍ਰੀ ਕਰਕੇ। ਪਰ ਅਸੀਂ ਇਹ ਕਹਿੰਦੇ ਆ ਵੀ ਭਾਈ ਫ੍ਰੀ ਤੇ ਨਾ ਲਾਓ, ਸਾਰਿਆਂ ਨੂੰ ਰੁਜ਼ਗਾਰ ਦਿਓ। ਪਰ ਜੇ ਕਿਸੇ ਨੂੰ ਰੁਜ਼ਗਾਰ ਦਿੱਤੇ ਹੋਏ ਆ, ਉਹਨਾਂ ਦੇ ਰੁਜ਼ਗਾਰਾਂ ਨੂੰ ਜਦੋਂ ਆਹ ਪੈਂਦਾ ਕਲੇਸ਼, ਇਸ ਤਰ੍ਹਾਂ ਦੀ ਕੋਈ ਨੌਬਤ ਆਉਂਦੀ ਹੈ ਤਾਂ ਫਿਰ ਡਰਾਈਵਰਾਂ ਦੇ ਉੱਤੇ ਆਪ ਕੀਤਾ ਜਾਂਦਾ। ਪਰ ਅਸੀਂ ਵੀ ਨਾਲ ਖੜ੍ਹੇ ਹਾਂ ਪੰਜਾਬੀ ਲੋਕ ਚੈਨਲ ਵੱਲੋਂ ਤੁਹਾਨੂੰ ਵੀ ਆਪਾਂ ਬਾਈ ਉਮੀਦ ਕਰਦੇ ਹਾਂ ਵੀ ਪਹਿਲਾਂ ਤਾਂ ਉਹਦੇ ਤੇ ਬਾਈ ਨੂੰ ਕੋਈ ਅਜਿਹੀ ਨਹੀਂ ਨੌਬਤ ਆਊਗੀ, ਜੇ ਆਈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਗਰੀਬ ਨੂੰ ਤੁਸੀਂ ਫੜ ਕੇ ਉਹਦੇ ਨਾਲ ਤੁਸੀਂ ਧੱਕਾ ਕਰਨ ਲੱਗ ਜਾਓ। ਫਿਰ ਆਪਾਂ ਇਸ ਧੱਕੇ ਦੇ ਖਿਲਾਫ ਡਟ ਕੇ ਖੜਾਂਗੇ। ਸੋ ਹੁਣ ਗੱਡੀ ਲੈ ਕੇ ਜਾ ਰਹੇ ਆ।
ਡੋਲੀ ਵਾਲੀ ਕਾਰ ਦੇ ਮਗਰ ਜਾਂਦੇ ਹੁੰਦੇ, ਇਸ ਤਰ੍ਹਾਂ ਜਾ ਰਹੀ ਹੈ ਜੀ ਬੱਸ ਸਾਡੀ।
ਬਿਲਕੁਲ ਜੀ, ਆਹ ਐਕਸੀਡੈਂਟਲ ਬੱਸ ਬਾਈ ਜੀ ਕਹਿੰਦੇ ਕਿਸ ਤਰ੍ਹਾਂ ਜਾ ਰਹੀ, ਦੱਸਿਓ।
ਜਿਵੇਂ ਜੀ ਡੋਲੀ ਵਾਲੀ ਕਾਰ ਦੇ ਮਗਰ ਛੱਡਣ ਨਹੀਂ ਜਾਂਦੇ ਕੁੜੀ ਨੂੰ, ਇਸ ਤਰ੍ਹਾਂ ਜਾ ਰਹੇ, ਸਾਡੇ ਬੰਦੇ ਵੀ ਕੋਈ ਵਿੱਚ ਨਾ ਫਸ ਜੇ ਆ ਕੇ ਜੀ, ਦੇਖੋ ਜੀ।
ਪੈਸੇ ਸੁੱਟਦੇ ਜੀ।
ਉਹ ਅੱਜ ਪੈਸੇ ਸਾਡੇ ਪਰ ਤੇ ਸੁੱਟਣੇ, ਹੁਣ ਅਸੀਂ ਇਕੱਠੇ ਕਰਕੇ ਵਿਚਾਰੇ ਨੂੰ ਦਵਾਂਗੇ ਤਾਂ ਉਹਦਾ ਕੰਮ ਹੋਊਗਾ ਜੀ। ਹਾਂ, ਆਹ ਚੀਜ਼।
ਉਹ ਦੇਖੋ ਜੀ, ਨਾਲ ਨਾਲ ਤੁਰ ਕੇ ਜਾ ਰਹੇ ਆ ਜੀ। ਕਹਿੰਦੇ ਜੀ ਆਪਾਂ ਭਾਜੀ ਸਾਡੇ ਕੋਲ ਕਹਿੰਦੇ ਰਿਕਵਰੀ ਮੈਨਾਂ ਨਹੀਂ ਆ, ਅਸੀਂ ਨਾਲ ਹੀ ਚੱਲ ਜਾਂਦੇ ਆ। ਬਾਈ ਕਹਿੰਦਾ ਸੀ ਹੈਡਰੇ ਵਾਲਾ ਵੀ ਕੋਈ ਗੱਲ ਨਾ ਹੋ ਜੇ, ਉਹ ਕਹਿੰਦੇ ਕੋਈ ਨਾ, ਅਸੀਂ ਮਗਰ ਮਗਰ ਤੁਰ ਕੇ ਚੱਲ ਜਾਂਦੇ। ਉਹ ਜਾ ਰਹੀ ਜੀ ਤੁਰ ਕੇ ਨਾਲ ਨਾਲ ਵਿਭਾਗ ਦੇ ਬੰਦੇ। ਸੋ ਹੁਣ ਇਹ ਵਰਕਸ਼ਾਪ ਦੇ ਵਿੱਚ ਉੱਥੇ ਛੱਡੀ ਜਾਊਗੀ, ਫਿਰ ਇਹਦੀ ਬਾਈ ਰਿਪੇਅਰ ਜਲਦੀ ਹੋ ਜੂਗੀ ਕਿ?
ਨਾ ਜੀ ਨਾ, ਇਹਦੀ ਪਹਿਲਾਂ ਹੁਣ ਡਿਮਾਂਡ ਜਾਊਗੀ ਡਾਇਰੈਕਟਰ ਦਫ਼ਤਰ, ਉੱਥੋਂ ਪਤਾ ਲੱਗੂਗਾ ਵੀ ਇਹਦਾ ਕਿਆ ਕੁਛ ਹੈਗਾ ਕਿਆ ਨਹੀਂ ਜੀ।
ਫਿਰ ਇਹ ਰਿਸ਼ੀਕੇਸ਼ ਨੂੰ ਜਾਂਦੀ ਸੀ, ਹੁਣ ਰਿਸ਼ੀਕੇਸ਼ ਦਾ ਬੰਦ ਬੱਸ? ਬੱਸ ਹੁਣ ਨਵੀਂ ਹੋਰ ਜਾਊਗੀ?
ਜੀ, ਹੋਰ ਜਾਊ। ਹੋਰ ਜਾਊਗੀ ਜੀ।
ਹੈਗੀ ਹੈ ਜੀ ਹੋਰ?
ਹਾਂਜੀ, ਹੈਗੀ ਆ ਜੀ, ਇਹਦੇ ਵਰਗੀ ਹੋਰ ਹੈਗੀ ਹੈ ਜੀ। ਹਾਂਜੀ ਹਾਂਜੀ।
ਇਹ ਬੱਸਾਂ ਜਿਹੜੀਆਂ ਹੁਣ ਨਵੀਆਂ ਆਈਆਂ ਬਾਈ, ਇਹ ਜਿਹੜੀਆਂ ਪੁਰਾਣੀਆਂ ਸੀਗੀਆਂ ਉਹਨਾਂ ਦਾ ਲੋਹਾ ਕਿਤੇ ਮਜ਼ਬੂਤ ਹੁੰਦਾ ਸੀ?
ਪੁਰਾਣਾ ਜਿਵੇਂ ਕਹਿੰਦੇ ਵੀ ਨਵਾਂ 9 ਦਿਨ, ਪੁਰਾਣਾ 100 ਦਿਨ। ਜਿਹੜੀ ਪੁਰਾਣੀ ਬੱਸ ਹਰਿਆਣਾ ਬਾਡੀ ਲੱਗੀ ਵੀ, ਉਹ ਅੱਜ ਵੀ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਉਹਦੇ ਨਾਲ, ਤਾਂ ਉਹਦਾ ਇੰਨੀ ਡੈਮੇਜ ਨਹੀਂ ਹੁੰਦੀ ਹੈਗੀ ਜਿੰਨੀ ਕਿ ਇਹ ਜ਼ਿਆਦਾ ਬੱਸ ਜ਼ਿਆਦਾ ਖਿੰਡ ਜਾਂਦੀ ਹੈ। ਹੁਣ ਇਹੀ ਬਾਡੀ ਜਿਹੜੀ 12 ਲੱਖ ਦੇ ਵਿੱਚ ਲੱਗੀ ਵੀ ਹੈ, ਜੇ ਕਿਤੇ ਇਹੀ ਬਾਡੀ ਇਹ ਗੱਡੀਆਂ ਨੂੰ ਲਵਾਉਣੀ ਹੁੰਦੀ ਸੀ, ਭਦੌੜ ਬਾਡੀ ਬਿਲਡਰ ਵਧੀਆ ਸਾਰਾ ਕੁਝ ਲਾਉਂਦੇ ਆ, ਪ੍ਰਾਈਵੇਟ ਬੱਸਾਂ ਨੂੰ ਵੀ ਬਾਡੀ ਉੱਥੋਂ ਲੱਗਦੀ ਆ, ਉਹ 8.5-9 ਲੱਖ ਰੁਪਏ ਦੇ ਵਿੱਚ ਗੱਡੀ ਤਿਆਰ ਕਰਕੇ ਦਿੰਦੇ ਸੀਗੇ। ਤੇ ਇਹ ਗੱਡੀ 12 ਲੱਖ ਦੇ ਵਿੱਚ ਤਿਆਰ ਹੋਈ ਵੀ, ਕੋਈ ਇਹਦੇ 'ਚ ਡਰਾਈਵਰ ਦੀ ਸੇਫਟੀ ਨਹੀਂ, ਕਿਸੇ ਸਵਾਰੀ ਦੀ ਸੇਫਟੀ ਨਹੀਂ, ਕੋਈ ਹੋਰ, ਮਤਲਬ ਲੱਗਦੀ ਸਾਰੀ ਦਾ ਐਂਗਲ ਇਸ ਤਰ੍ਹਾਂ ਖਿੰਡ ਜਾਂਦੇ ਜਿਵੇਂ ਕਿਤੇ ਬਰੂਦ ਫਟਿਆ ਹੁੰਦਾ ਜੀ।
ਮਤਲਬ ਕਿ ਭਾਈ ਆਪਣੀ ਜ਼ਿੰਮੇਵਾਰੀ ਤੇ ਹੀ ਬੈਠਿਓ ਸਵਾਰੀਆਂ ਜੇ ਬੈਠਣਾ ਇਹਦੇ 'ਚ। ਹਾਂਜੀ।
ਇਹੀ ਹਾਲ ਹੋਇਆ ਵਾ ਜੀ ਹੁਣ।
ਫ੍ਰੀ ਦੇ ਚੱਕਰਾਂ 'ਚ ਨਾ ਰਗੜੇ ਜਾਇਓ।
ਹਾਂਜੀ ਹਾਂਜੀ ਹਾਂਜੀ, ਫ੍ਰੀ ਦੇ ਚੱਕਰ ਦੇ ਵਿੱਚ 52 ਸੀਟਰ ਬੱਸ ਹੈ ਜੀ, ਕਈ ਵਾਰ 120 25, 120 25 ਇਹ ਗੇੜ ਦੇ ਵਿੱਚ ਸਵਾਰੀ ਹੋ ਜਾਂਦੀ ਹੈ। ਜੇ ਕਿਤੇ ਕੋਈ ਛੱਡ ਜਾਂਦੇ ਆ, ਫਿਰ ਲੜਾਈ ਨੂੰ ਥਾਂ ਮੁਕਤ ਦਾ ਹੋ ਜਾਂਦਾ ਵੀ ਤੁਸੀਂ ਸਾਨੂੰ ਛੱਡ ਗਏ ਜਾਂ ਲਾਹਿਆ ਨਹੀਂ। ਹੁਣ ਦੋ ਬੰਦੇ ਮੰਨ ਲਓ ਕਿੰਨੇ ਬੰਦਿਆਂ ਨੂੰ ਸੰਭਾਲਣਗੇ ਜੀ? ਕੋਈ ਲਿਮਟ ਹੁੰਦੀ ਕਿਸੇ ਚੀਜ਼ ਦੀ, ਪਰ ਜਦੋਂ ਕੰਮੇ ਅਨਲਿਮਟਿਡ ਹੋਇਆ ਹੋਵੇ, ਉਹਦਾ ਕੋਈ ਫਾਇਦਾ ਨਹੀਂ ਜੀ ਫਿਰ।
ਬਾਈ, ਇੱਕ ਹੋਰ ਗੱਲ ਆ, ਜਿਹੜੀਆਂ ਹੈ ਤਾਂ ਇਹ ਵਿਸ਼ੇ ਤੋਂ ਹਟ ਕੇ ਆ, ਜਿਹੜੀਆਂ ਬੱਸਾਂ ਤਾਂ ਉੱਧਰੋਂ ਆਉਂਦੀਆਂ ਆਪਣਾ ਹਿਮਾਚਲ ਤੋਂ, ਹਰਿਆਣੇ ਤੋਂ, ਉਹਨਾਂ ਦੇ ਬੋਰਡ ਹਿੰਦੀ 'ਚ ਆ, ਉਹ ਨਹੀਂ ਦੇਖਦੇ ਵੀ ਅਸੀਂ ਪੰਜਾਬ ਦੇ ਵਿੱਚ ਚੱਲਣਾ ਹੈ ਜੀ, ਪੰਜਾਬ ਦੇ ਬੋਰਡ ਪੰਜਾਬੀ 'ਚ ਕਰ ਦਈਏ ਉੱਥੇ ਜਾ ਕੇ। ਪਰ ਆਪਣੇ ਵਾਲੇ ਕਹਿੰਦੇ ਜੀ ਅਸੀਂ ਤਾਂ ਹਿਮਾਚਲ ਨੂੰ ਜਾਣਾ ਹੁੰਦਾ ਤਾਂ ਹਿੰਦੀ 'ਚ ਲਿਖਦੇ ਹਾਂ ਜੀ ਆਪਾਂ। ਫਿਰ ਇਹ ਤਾਂ ਜਦੋਂ ਤੁਸੀਂ ਪੰਜਾਬ ਤੋਂ ਜਾਂਦੇ ਹੋ, ਉਹ ਉਹਨਾਂ ਦੀ ਮਜਬੂਰੀ ਆ, ਉਹ ਸਿੱਖਣ। ਇੱਥੇ ਆਪਣੇ ਵੀ ਤਾਂ ਫਿਰ ਉਹ ਹਿੰਦੀ ਦੇ ਹੀ ਪੜ੍ਹਦੇ ਆ ਜੀ ਉਹਨਾਂ ਦੇ।
ਇਹ ਤਾਂ ਜੀ ਦੇਖੋ, ਆਪਣੀ ਮਤਲਬ ਜਿਵੇਂ ਕਹਿ ਲਓ ਵੀ ਮਾਤ ਭਾਸ਼ਾ, ਜੇ ਉਹਨੂੰ ਅਸੀਂ ਮਤਲਬ ਆਪ ਹੀ ਨਹੀਂ ਉਹ ਕਰਾਂਗੇ, ਇਹ ਸਾਡੇ ਮਤਲਬ ਮਹਿਕਮੇ 'ਚ ਲਾ ਲਓ ਜਾਂ ਹੋਰ ਚੀਜ਼ ਲਾ ਲਓ ਵੀ ਬੋਰਡ ਤੁਹਾਡਾ ਜਿਹੜਾ ਇਹ ਜਿਹੜੀ ਸਟੇਟ ਜਾਣਾ ਉਵੇਂ ਦਾ ਹੋਣਾ ਚਾਹੀਦਾ।
ਬੋਰਡ ਤਾਂ ਹੁਣ ਲੁਧਿਆਣੇ ਦਾ ਲੱਗਿਆ ਹੋਇਆ ਸੀ, ਲੁਧਿਆਣੇ ਨੂੰ ਚੱਲੀ ਆ ਜੀ ਬੱਸ ਇਹ, ਬੋਰਡ ਹਿੰਦੀ 'ਚ ਲੱਗਿਆ ਹੋਇਆ।
ਬੋਰਡ ਹਿੰਦੀ 'ਚ ਲੱਗਿਆ ਵਾ ਜੀ। ਇਸ ਤਰ੍ਹਾਂ ਹੀ ਆ ਜੀ ਹੋ ਰਿਹਾ ਵੀ ਜਿਵੇਂ ਵੀ ਹਿਮਾਚਲ ਦੀ ਗੱਡੀ ਦਾ ਬੋਰਡ ਹਿੰਦੀ 'ਚ ਹੈ, ਉਹਨਾਂ ਨੂੰ ਪੜ੍ਹਨੀ ਆਉਂਦੀ ਹੈ, ਜਾਂ ਉਹ ਸਾਡਾ ਬੋਰਡ ਹੈ ਜਿਹੜਾ ਪੰਜਾਬੀ 'ਚ ਹੋਣਾ ਚਾਹੀਦਾ ਜੀ। ਅਸੀਂ ਵੀ ਇਹ ਵਿਭਾਗ ਤੋਂ ਮੰਗ ਕਰਦੇ ਵੀ ਸਾਡੇ ਜਿਹੜੇ ਬੋਰਡ ਹੈ ਉਹ ਪੰਜਾਬੀ 'ਚ ਛਪਾਏ ਜਾਣ।
ਸੋ ਬਿਲਕੁਲ ਬਾਈ ਜੀ, ਇੱਥੇ ਗੱਡੀ ਦਾ ਹਾਦਸਾ ਹੋ ਜਾਂਦਾ ਹੈ ਜੀ ਰੋਪੜ ਪਪਰਾਲਾ ਦੇ ਲਾਗੇ, ਰੋਪੜ ਜਿਹੜਾ ਹੈਗਾ ਇੱਥੇ ਪਾਵਰ ਕਲੋਨੀ ਦੇ ਲਾਗੇ ਬਿਲਕੁਲ ਟਾਇਰ ਫਟਦਾ ਹੈ। ਟਾਇਰ ਫਟ ਕੇ ਗੱਡੀ ਜਿਹੜੀਆਂ ਇਹ ਖੰਭਾ ਹੈ NHAI ਦੇ, ਉਹ ਉਹਦੇ ਵਿੱਚ ਵੱਜਦੀ ਹੈ, ਉਹ ਟੁੱਟ ਜਾਂਦਾ ਪੂਰੀ ਤਰ੍ਹਾਂ ਦੇ ਨਾਲ। ਦੋ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ, ਡਰਾਈਵਰ ਦਾ ਬਚਾਅ ਹੋ ਗਿਆ, ਬਾਕੀ ਸਵਾਰੀਆਂ ਦਾ ਚਲੋ ਰੱਬ ਦਾ ਸ਼ੁਕਰ ਹੈ ਬਚਾਅ ਹੋ ਗਿਆ। ਪਰ ਜਿਵੇਂ ਦੇ ਹਾਲਾਤ ਦੱਸੇ ਆ ਤਾਂ ਵਿਭਾਗ ਨੂੰ ਜ਼ਰੂਰ ਚਾਹੀਦਾ, ਇੱਕ ਦੇਖੋ ਕਿੱਡਾ ਵੱਡਾ ਇਹ, ਉਹ ਇਹਨੂੰ ਕਹਿ ਲਈਏ ਸਕੈਮ ਹੀ ਕਹਿ ਲਈਏ ਵੀ ਆ ਕਿੱਡੀ ਵੱਡੀ ਅਣਗਹਿਲੀ ਆ ਵੀ ਤੁਸੀਂ ਇੰਸ਼ੋਰੈਂਸ ਨਹੀਂ ਕਰਵਾਈਆਂ ਹੋਈਆਂ ਤੇ ਇਹਨਾਂ ਨੂੰ ਕੋਈ ਪੁਲਿਸ ਵਾਲਾ ਵੀ ਨਹੀਂ ਪੁੱਛਦਾ, ਖੜਾਉਂਦਾ ਹੀ ਨਹੀਂ ਕੋਈ ਇਹਨਾਂ ਨੂੰ। ਕਹਿੰਦੇ ਜੀ ਰਿਬੇਟ ਮਿਲੀ ਹੋਈ ਹੈ ਜੀ। ਮਤਲਬ ਕਿ ਹੋਰਾਂ ਲਈ ਕੋਈ ਉਹ ਨਹੀਂ ਆ, ਪਰ ਜੇ ਤੁਸੀਂ ਇਹ ਸਰਕਾਰ ਦੀਆਂ ਗੱਡੀਆਂ ਤਾਂ ਉਹਨਾਂ ਦੀ ਇੰਸ਼ੋਰੈਂਸ ਵੀ ਨਾ ਕਰਵਾਓ। ਮਤਲਬ ਕਿ ਕੁੱਲ ਮਿਲਾ ਕੇ ਇਹ ਪਤਾ ਲੱਗਦਾ ਵੀ ਸਰਕਾਰ ਤੇ ਵਿਭਾਗ ਦਾ ਜਨਾਜ਼ਾ ਨਿਕਲਿਆ ਹੋਇਆ। ਬਾਈ ਜੀ, ਜਿਨ੍ਹਾਂ ਵੀ ਰੋਡਵੇਜ਼ ਦੀ ਲਾਰੀ ਦੇ ਵਿੱਚ ਬੈਠਣਾ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਜਾਇਆ ਕਰੋ, ਰੱਬ ਆਸਰੇ ਚੱਲਦੀਆਂ ਕਹਿੰਦੇ ਜੀ ਇਹ। ਸੋ ਇਹ ਹਾਦਸਾ ਵਾਪਰਿਆ, ਜੇ ਕੋਈ ਡਰਾਈਵਰ ਦੇ ਨਾਲ ਉਨੀ ਇੱਕੀ ਕਰਦੇ ਆ ਵਿਭਾਗ, ਧੱਕਾ ਕਰਦੇ ਆ, ਤਾਂ ਅਸੀਂ ਜ਼ਰੂਰ ਉਹਨਾਂ ਦੇ ਲਈ ਖੜਾਂਗੇ ਡਟ ਕੇ। ਸੋ ਇੱਕ ਵਾਰ ਬਾਈ ਜੀ ਟਾਇਰ ਤੁਹਾਨੂੰ ਦਿਖਾ ਦਈਏ, ਆ ਜਾਓ। ਇਹ ਰਿਕਵਰੀ ਵੈਨ ਆ ਜੀ, ਇਹ ਕਹਿੰਦੇ ਜੀ ਉਹ ਦੂਈਆਂ ਨੂੰ ਚੱਕਦੀ ਆ। ਜਿਹੜਾ ਬੰਦਾ ਆਪ ਮਰੀਜ਼ ਹੋਵੇ ਉਹ ਦੂਏ ਮਰੀਜ਼ਾਂ ਨੂੰ ਕਿਵੇਂ ਉਹ ਕਰ ਦੂਗਾ? ਆ ਲਓ ਜੀ, ਟਾਇਰ ਤਾਂ ਭਾਈ ਪਲੇਨ ਹੀ ਪਏ ਆ ਜੀ ਇਹਦੇ। ਲਓ ਜੀ, ਟਾਇਰ ਦਿਖਾ ਦੇ ਵੀਰ। ਸੋ ਟਾਇਰ ਬਸ, ਬਾਕੀ ਸਾਰੇ ਨੂੰ ਜੰਗਾਲ ਲੱਗੀ ਹੋਈ, ਲੋਹੇ ਨੂੰ ਇੱਕ ਪੱਕਾ ਲੋਹਾ ਲਾਤਾ ਇੱਥੇ ਜੀ।
ਲਓ ਜੀ, ਸੀਟਾਂ ਪੱਟ ਕੇ, ਆਹ ਸੀਟਾਂ ਪੱਟੀ ਦੀਆਂ। ਜਿਹੜੀ ਗੱਡੀ ਕੰਡਮ ਹੋ ਜਾਵੇ, ਫਿਰ ਉਹ ਕਹਿੰਦੇ ਰਿਕਵਰੀ ਹੋ ਜਾਂਦੀ ਹੈ ਜੀ। ਇਹ ਰਿਕਵਰੀ ਹੈ ਜੀ ਇਹ?
ਹਾਂਜੀ ਹਾਂਜੀ, ਰਿਕਵਰੀ ਵਾਲੀ।
ਖਿੱਚ ਲੈਂਦੀ ਹੈ ਜੀ?
ਬਸ ਖਿੱਚੀ ਜਾਂਦੀ ਆ ਜੀ।